ਓ ਛੇਤੀ ਪੌੜ ਫਕੀਰਾਂ ਵੇ, ਸੱਚੀ ਜੀ ਨਹੀਂ ਲੱਗਦਾ ਮੇਰਾ। ਵੇ ਮੈਂ ਕੋਠੇ ਚੜ੍ਹ ਚੜ੍ਹ ਕੇ, ਵੇ ਮੈਂ ਕੋਠੇ ਚੜ੍ਹ ਚੜ੍ਹ ਕੇ, ਹਾਏ ਰਾਹ ਪਈ ਤੱਕਦੀ ਤੇਰਾ।
ਅਗਲਾ ਹੁਕਮ ਬਾਬੇ ਦਾ ਭਾਈ ਓਏ। ਫਿਰ ਕਿਸੇ ਭੈਣ ਦਾ ਸਵਾਲ ਹੋਵੇ ਘਰ ਦੀ ਬਾਬਤ ਤੇ ਸਰੀਰ ਦੀ ਬਾਬਤ, ਸਰੀਰ ਤੇ ਕੋਈ ਦਿੱਕਤ ਤੇ ਘਰ 'ਚ ਦਿੱਕਤ। ਘੱਟ ਹੋ ਗਈ ਭੋਲਿਆ।
ਵੇ ਮੈਂ ਕੋਠੇ ਚੜ੍ਹ ਚੜ੍ਹ ਕੇ, ਹਾਏ ਰਾਹ ਪਈ ਤੱਕਦੀ ਤੇਰਾ। ਛੇਤੀ ਪੌੜ ਫਕੀਰਾਂ ਵੇ, ਸੱਚੀ ਜੀ ਨਹੀਂ ਲੱਗਦਾ ਮੇਰਾ। ਛੇਤੀ ਪੌੜ ਵੇ ਨਿੱਕਿਆ ਵੇ, ਸੱਚੀ ਜੀ ਨਹੀਂ ਲੱਗਦਾ ਮੇਰਾ।
ਇੱਕ ਗੱਲ ਦੱਸਿਓ ਜੇ ਮਾਤਾ, ਸਭ ਤੋਂ ਪਹਿਲਾਂ ਗੱਲ, ਬਾਬੇ ਖੇਤਰਪਾਲ ਨੂੰ ਮੰਨਦੇ ਹੋ? ਰਾਵਸਰ ਵਾਲੇ ਮੰਨੋਗੇ? ਠੀਕ ਹੈ ਜੀ। ਇੱਕ, ਦੋ, ਤਿੰਨ, ਇਹਨੂੰ ਘਰੇ ਹੀ ਮੰਨਦੇ ਹੋ? ਜੇ ਕੋਈ ਨਾਲ ਆ ਤਾਂ ਉਹਨਾਂ ਨੂੰ ਬੁਲਾ ਲਓ ਕੋਈ। ਘਰੇ ਇੱਟ ਤੇ ਹੀ ਤੇਲ ਸੰਧੂਰ ਪਾਉਂਦੇ ਆ, ਪੁੱਛ ਲਓ ਇਹਨਾਂ ਨੂੰ। ਇੱਕ, ਦੋ, ਤਿੰਨ, ਇੱਕ ਗੱਲ ਦੱਸਿਓ ਜੇ ਮਾਈ, ਇੱਕ ਜਨਾਨੀ ਦਾ ਦਿਖਣਾ ਦਿਖੀ ਆ ਕਦੇ? ਅੱਜ ਤੱਕ ਨਹੀਂ ਦਿਖੀ ਜੀ। ਠੀਕ ਹੈ ਮਾਤਾ, ਇੱਕ ਗੱਲ ਦੱਸਿਓ ਜੇ, ਤੁਹਾਨੂੰ ਲੱਤਾਂ ਨੂੰ ਦਿੱਕਤ ਆਈ ਹੈ? ਕਿੰਨਾ ਚਿਰ ਹੋ ਗਿਆ ਇਹਨੂੰ ਦਿੱਕਤ ਆਈ ਨੂੰ? ਕਿੰਨਾ ਟਾਈਮ ਹੋ ਗਿਆ, ਕਿੰਨਾ ਸਮਾਂ ਹੋ ਗਿਆ? 2 ਸਾਲ। ਇਹ ਤੋਂ ਪਹਿਲਾਂ ਤਾਂ ਕੋਈ ਦਿੱਕਤ ਨਹੀਂ ਸੀ ਸਰੀਰ ਨੂੰ? ਇਹ ਤੋਂ ਪਹਿਲਾਂ ਤਾਂ ਕੋਈ ਦਿੱਕਤ ਨਹੀਂ ਸੀ ਮਾਤਾ? ਸਹੀ ਸੀ ਨਾ ਪਹਿਲਾਂ ਤਾਂ? ਇੱਕ, ਦੋ, ਤਿੰਨ।
ਤੁਹਾਡੀ ਜਿਹੜੀ ਮਾਤਾ ਸੱਜੀ ਲੱਤ ਹੈ, ਇਹਨੂੰ ਜ਼ਿਆਦਾ ਦਿੱਕਤ ਹੈ ਹਨਾ? ਇਹ ਦਰਦ ਕਰਦੀ ਹੈ ਜੀ। ਠੀਕ ਹੈ ਜੀ। 1 2 3 ਬਾਬੇ ਰਾਮਦੇਵ ਨੂੰ ਮੰਨਿਆ ਜੀ, ਮਾਤਾ ਕਾਲਕਾ ਨੂੰ। ਹੁਣ ਜਿਹੜਾ ਮਾਤਾ ਕਾਲਕਾ ਨੂੰ ਮੰਨਦੇ ਹੋ ਘਰ 'ਚ, ਇਹਨੂੰ ਵੈਸ਼ਨੂ ਰੂਪ 'ਚ ਮੰਨਦੇ ਹੋ? ਵੈਸ਼ਨੂ ਮੰਨ। ਆ ਜਾਓ, ਆ ਜਾਓ, ਨੇੜੇ ਆ ਜਾਓ, ਆ ਜਾ। ਕੀ ਲੱਗਦੇ ਤੁਹਾਡਾ? ਤੁਹਾਡਾ ਸਕਾ ਛੋਟਾ ਭਰਾ, ਤੇ ਫਿਰ ਇੱਕੋ ਘਰ ਦੀ ਗੱਲ ਹੈ। ਅੱਛਾ, ਛੋਟੇ ਭਾਈ ਦਾ ਪਰਿਵਾਰ ਹੈ, ਫਿਰ ਤਾਂ ਇਸੇ ਘਰ ਦੀ ਗੱਲ ਹੀ ਹੋ ਗਈ। ਫਿਰ ਤਾਂ ਪੁੱਛ ਦਾ ਮਤਲਬ ਹੀ ਕੀ ਹੈ? ਫਿਰ ਤਾਂ ਆਪਾਂ ਇਹਨਾਂ ਦਾ ਭਲਾ ਕਰਾਈਏ, ਇਹਨਾਂ ਨੂੰ ਠੀਕ ਕਰਾਈਏ। ਸਹੀ ਹੈ। ਫਿਰ ਪੁੱਛਾਂ ਲੈਣ ਦਾ ਕੀ ਮਤਲਬ? ਕਾਹਦਾ ਰੌਲਾ ਹੀ ਰੌਲਾ। ਹੁਣ ਤੱਕ ਰੌਲਾ ਹੀ ਰੌਲਾ ਚੱਲਿਆ, ਬਿਨ ਰੌਲੇ ਤੋਂ ਕੀ ਸੀ? ਹੁਣ ਇਹ ਗੱਲ ਵਾਜਬ ਕਰਾਂਗੇ ਆਪਾਂ, ਕੋਈ ਨਜਾਇਜ਼ ਗੱਲ ਨਹੀਂ ਕਰਦੇ ਗੇ ਨਾ। ਜਿਹੜੀ ਗੱਲ ਤੁਹਾਡੇ ਪਰਿਵਾਰ ਦੀ ਹੈ, ਚਲੋ ਇਸ ਪਰਿਵਾਰ 'ਚ ਸੇਵਾ ਲੱਗੀ ਹੈ, ਇਹ ਵੀ ਸੇਵਾ ਤੁਹਾਡੀ ਸੇਵਾ ਹੀ ਹੈ, ਸਮਝਦੇ ਹੋ? ਪਰ ਇਹ ਜਿਹੜੀ ਗੱਲ ਆਈ ਆ ਮਾਤਾ ਰਾਣੀ ਦੀ, ਮਾਤਾ ਕਾਲਕਾ ਦੀ, ਕੀ ਇਹਨੂੰ ਵੈਸ਼ਨੂ ਜੀ ਮੰਨਿਆ ਤੁਹਾਡੇ ਪਿਤਾ ਹੋਰਾਂ ਨੇ ਸਾਰਿਆਂ ਨੇ? ਅੱਛਾ, ਤੁਸੀਂ ਆਪਦੇ ਤੇ ਲਿਆ ਕੇ ਵੈਸ਼ਨੂ ਕਰਤਾ ਕੰਮ, ਤੇ ਉਹ ਬੱਕਰਾ ਬੁੱਕਰਾ ਵੱਢਦੇ ਸੀ? ਦੇਖੋ ਜੀ, ਵੱਢਿਆ ਨਹੀਂ ਹੋਣਾ, ਜਾਂ ਤਾਂ ਵੱਢਿਆ ਤੇ ਜਾਂ ਨਹੀਂ ਵੱਢਿਆ ਨਾ। ਕਿ ਤੁਸੀਂ ਇਹ ਦਿੱਤੀਆਂ ਸੁੱਖਾਂ ਮਾਤਾ ਨੂੰ? ਬੱਕਰਾ ਬੱਕਰਾ ਜਨਮ ਦਾ ਬੱਚੇ ਦੇ ਜਿਵੇਂ ਤੁਹਾਡੇ ਦੇ ਦਿੰਦੇ ਹੋਣੇ ਆ, ਐਵੇਂ ਦਿੰਦੇ ਆ, ਜਿਵੇਂ ਵਿਆਹ ਸ਼ਾਦੀ ਦਾ ਹੋਇਆ, ਜਨਮ ਦਾ ਹੋਇਆ। ਤੇ ਬਾਬੇ ਦੇ ਇਹ ਸੁੱਖ ਨਹੀਂ ਪੂਰੀ ਕੀਤੀ ਤੁਸੀਂ ਮਾਤਾ ਦੀ। ਨਾ ਵੱਢ ਕੇ ਦਿੰਦੇ, ਵੈਸ਼ਨੂ ਦੇ ਦਿੰਦੇ ਵਿਚਾਰੀ ਨੂੰ, ਅਮਰ ਹੀ ਛੱਡ ਦਿੰਦੇ। ਨਹੀਂ ਰਹੂਗੀ ਤਾਂ ਵੈਸ਼ਨੂ। ਹੁਣ ਸੁਣੋ, ਜਿਹੜੀ ਕੁੱਲ ਹੈ ਉਹ ਕੁੱਲ ਤਾਂ ਨਹੀਂ ਬਦਲਦੀ ਨਾ, ਬਦਲ ਜੂਗੀ। ਜਿਹੜਾ ਤੁਹਾਡਾ ਵਜੂਦ ਹੈ ਤੁਹਾਡੇ ਪਿਤਾ ਨਾਲ, ਉਹਦਾ ਵਜੂਦ ਗਾ ਉਹਦੇ ਪਿਤਾ ਨਾਲ, ਨਾਮ ਤਾਂ ਉਹਨਾਂ ਦਾ ਹੀ ਚੱਲਣਾ। ਹੁਣ ਜਿਵੇਂ ਤੁਹਾਡੇ ਬੱਚੇ ਆ ਗਏ ਅੱਗੇ, ਨਾਮ ਪਹਿਲ ਤੁਹਾਡੇ ਨਾਂ ਨੂੰ ਆ, ਉਹਨਾਂ ਨੂੰ ਤਾਂ ਫੇਰ ਜਾਣਦਾ ਕੋਈ, ਸਮਝਦੇ ਹੋ? ਚਲੋ ਤੁਸੀਂ ਨਹੀਂ ਵੱਢ ਕੇ ਕਰਨਾ ਚਾਹੁੰਦੇ ਹੋ, ਤੁਹਾਡੀ ਸ਼ਰਤ ਆ, ਮੈਂ ਮੇਰੇ ਕਹੇ ਤੇ ਤਾਂ ਨਾ ਵੱਢ ਦੋ ਜੇ, ਪਰ ਤੁਸੀਂ ਅਮਰ ਛੱਡ ਦਿੰਦੇ ਹਨਾ। ਜਿਹੜੀ ਗੱਲ ਆਊਗੀ ਉਹ ਗੱਲ ਦਾ ਗੱਲ ਦੇਣੀ ਮੇਰਾ ਫਰਜ਼ ਹੈ ਜੀ। ਹੁਣ ਇਹ ਦੱਸੋ ਜੇ ਦੋ ਵਿਆਹ ਕਿਹਦੇ ਹੋਏ ਸੀ? ਓਏ ਹੱਸੋ ਨਾ ਭਾਈ, ਹੱਸਣ ਨੂੰ ਮੈਂ ਤੁਹਾਡੇ ਲਈ ਕੋਈ ਕਠਪੁਤਲੀ ਨਹੀਂ। ਮੇਰਾ ਇੱਕ ਲਾਈਵ ਚੱਲੀ ਜਾਂਦਾ, ਮੈਂ ਕੁਝ ਕਹਿਣਾ ਨਹੀਂ ਚਾਹੁੰਦਾ। ਦੇਖੋ, ਮੈਂ ਤੁਹਾਡਾ ਬੱਚਾ, ਮੈਂ ਬਾਬੇ ਬੁੱਬੇ ਵਾਲੀ ਗੱਲ ਨਹੀਂ ਰੱਖਦਾ, ਨਾ ਤਾਂ ਮੈਂ ਤੁਹਾਡੇ ਲਈ ਕੋਈ ਮਜ਼ਾਕ ਆ, ਨਾ ਤੁਸੀਂ ਮੇਰੇ ਲਈ ਮਜ਼ਾਕ ਆ। ਮੈਂ ਤੁਹਾਡੇ ਚੋਂ ਰੱਬ ਤੱਕ ਰਿਹਾ, ਮੈਂ ਇਧਰੋਂ ਨਹੀਂ ਤੱਕ ਰਿਹਾ। ਹੱਸਣ ਨੂੰ ਕੁਛ ਨਹੀਂ, ਭਲਾ ਹੋਣਾ ਕਰਨਾ ਬਾਬੇ ਨੇ ਹੈ। ਕਿਸੇ ਦੀ ਨੇਚਾ ਤਾਰ ਜੂਗੀ। ਜੇ ਕਿਸੇ ਨੂੰ ਲੱਗਦਾ ਹੈ ਵੀ ਬਾਬਾ ਮਾਰੀ ਜਾਂਦਾ ਆਪਦੀਆਂ ਉਹ ਆ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਤੁਹਾਡੇ ਸਿਹਤ ਤੇ ਫਰਕ। ਸਮਝਦੇ ਹੋ? ਕਰਨਾ ਬਾਬੇ ਨੇ, ਕਰਨਾ ਮਾਲਕ ਨੇ। ਬੋਲੋ ਜੀ, ਮੈਂ ਹੁਣ ਖੁੱਲ ਕੇ ਨਹੀਂ ਦੱਸਣਾ ਚਾਹੁੰਦਾ ਕਿਹਦੇ ਹੋਏ, ਬਸ ਤੁਸੀਂ ਦੇਖ ਲਓ। ਉਹਨਾਂ ਦੀ ਨੌਜਵਾਨ ਬੁੜੀ ਗਈ, ਸਮਝਦੇ ਹੋ? ਹੁਣ 1 2 3 ਕੱਲੇ ਇਹਨਾਂ ਨੂੰ ਨਹੀਂ ਦਿੱਕਤ ਪੈਂਦੀ, ਦਿੱਕਤ ਘਰ ਚ ਹੋਰ ਨੂੰ ਵੀ ਪੈ ਜਾਂਦੀ ਅਚਾਨਕ। 1 2 3, ਇੱਕ ਗੱਲ ਦੱਸਿਓ ਜੇ, ਜਾਪੇ ਦੇ ਅੰਦਰ ਮਰੀ ਜਨਾਨੀ ਕੌਣ ਹੈ? ਇਹ ਤੁਸੀਂ ਦੇਖੋ। ਤੁਹਾਡੀ ਆਪ ਦੀ ਹੈ ਨਹੀਂ ਜੀ, ਸਮਝਦੇ ਹੋ? ਤੁਹਾਡੇ ਆਪ ਦੇ ਘਰ ਦੀ ਨਹੀਂ। ਮੈਨੂੰ ਇਹ ਦੱਸੋ, ਮਰਿਆ ਕਿਸੇ ਦਾ ਮਿੱਤ ਨਹੀਂ ਹੁੰਦਾ ਜੀ। ਕੱਲ ਨੂੰ ਮੈਂ ਮਰ ਜਾ, ਮੈਂ ਕਿਸੇ ਦਾ ਮਿੱਤ ਨਹੀਂ, ਮੈਂ ਸਿੱਧੀ ਗੱਲ ਜਾਣਦਾ। ਇਹ ਦੱਸੋ ਜੇ ਕੋਈ ਬੱਚੇ ਦਾ ਨੁਕਸਾਨ ਹੋਇਆ ਸੀ ਤੁਹਾਡਾ ਪਹਿਲ ਪੋਤ ਸ਼ੁਰੂ ਸ਼ੁਰੂ ਚ ਮਰਿਆ ਕਿੰਨੇ ਚਿਰ ਦਾ?
ਜਿੰਦ ਤੇਰੇ ਬਾਝੋਂ ਵੇ ਫਕਰਾ ਰਹਿ ਗਈ ਕੱਲਮ ਕੱਲੀ। ਛੇਤੀ ਆ ਜਾ ਕਦੀ ਤੇ ਮੈਂ ਤਾਂ ਰੋ ਰੋ ਮਰ ਜੂ ਚੱਲੀ ਵੇ। ਵੇ ਕੋਠੇ ਚੜ ਚੜ ਕੇ, ਮੈਂ ਕੋਠੇ ਚੜ ਚੜ ਕੇ ਹਾਏ ਰਾਹ ਤੱਕਦੀ ਤੇਰਾ, ਛੇਤੀ ਭਾਣ ਬਜ਼ੁਰਗਾ ਵੇ, ਸੱਚੀ।
ਜੀ ਨਹੀਂ ਲੱਗਦਾ ਮੇਰਾ, ਛੇਤੀ ਆ ਜਾ ਨਿੱਕਿਆ ਵੇ, ਆ ਸੱਚੀ ਜੀ ਨਹੀਂ ਲੱਗਦਾ ਮੇਰਾ।
ਇਹ ਤੋਂ ਬਾਅਦ ਬਾਬੇ ਨੇ ਸੁਣੀ ਨਹੀਂ, ਪੁੱਤ ਨਹੀਂ ਬਖਸ਼ਿਆ। ਇਹ ਜਦੋਂ ਬੱਚੇ ਦਾ ਨੁਕਸਾਨ ਹੋਇਆ ਨਾ, ਇਹ ਉਦੋਂ ਜਨਾਨੀ ਲਿਖਦੀ ਰਹੀ। ਨਹੀਂ, ਮਾਤਾ ਦੇ ਮੰਦਿਰ ਤੇ ਮੱਥਾ ਟੇਕੋਗੇ ਤਾਂ ਸਹੀ ਹੋਵੋਗੇ, ਸਮਝਦੇ ਹੋ? ਜੇ ਮਾਤਾ ਦੇ ਮੰਦਿਰ ਤੇ ਮੱਥਾ ਟੇਕੋਗੇ ਤੇ ਮਾਤਾ ਨੇ ਸਹੀ ਕਰਨਾ ਹੀ ਹੈ ਜੀ, ਹਨਾ? ਜਦੋਂ ਕਿਸੇ ਨੂੰ ਆਪਾਂ ਸ਼ਰਧਾ ਨਾਲ ਸੀਸ ਨਿਵਾਵਾਂਗੇ, ਉਹਨੇ ਆਪਣੀ ਸੁਣਨੀ ਹੈ। ਉਹ ਆਪਣੇ ਮਨ ਦੇ ਅੰਦਰ ਆਪਣੀ ਸ਼ਰਧਾ ਕਿੰਨੀ ਕੁ ਹੈ। ਜੇ 100% ਸੱਚੀ ਹੈ ਤੇ ਝਟਪਟ ਪਰਚਾ ਹੈ। ਜੇ ਅੱਧ ਵਿਚਾਲਾ ਜਾ ਫਿਰ ਉਹੋ ਜਿਹਾ ਪਰਚਾ। ਇਹ ਉਸ ਸਮੇਂ ਦੀ ਗੱਲ ਵਿਖਾਉਂਦਾ ਬਾਬਾ। ਮੈਂ ਨਾ ਤਾਂ ਹੁਣ ਮੈਂ ਤੁਹਾਡੇ ਕੋਲ ਸੀ, ਨਾ ਮੈਂ ਤੁਹਾਨੂੰ ਜਾਣਦਾ। ਇਹ ਤਾਂ ਜੇ ਮਾਲਕ ਨੇ ਦੱਸੀ ਤਾਂ ਮੈਂ ਤੁਹਾਨੂੰ ਦੱਸਤੀ ਵੀ ਉਸ ਸਮੇਂ ਦੇ ਵਿੱਚ ਚੱਕਰ ਪਾਉਂਦੀ ਰਹੀ ਉਸੇ ਸਮੇਂ ਦੇ ਵਿੱਚ। ਇੱਕ, ਦੋ, ਤਿੰਨ। ਬਾਬਾ ਮੱਠਾ ਮੱਠਾ ਜਸ ਕਰੀ ਯਾਰ, ਲੈ ਗਏ ਨਿਸ਼ਾਨੀ ਤਾਂ ਦੇ ਗਏ ਵਿਚਾਰਿਆਂ ਨੂੰ।
ਹੱਥ ਜੋੜਾਂ ਤੇਰੇ ਵੇ, ਤੇਰੇ ਰੋ ਰੋ ਵਾਸਤੇ ਪਾਵਾਂ ਵੇ। ਦੋਦੇਵਾਲਾ ਆਖੇ ਵੇ, ਤੇਰੇ ਜਸ ਗੱਦੀਆਂ ਤੇ ਗਾਵਾਂ ਵੇ। ਆਖੇ ਬਲਕਾਰ ਤੇਰਾ, ਤੇਰੇ ਜਸ ਗੱਦੀਆਂ ਤੇ ਗਾਵਾਂ ਵੇ। ਵੇ ਮੈਂ ਕੋਠੇ ਚੜ੍ਹ ਚੜ੍ਹ ਕੇ, ਹਾਏ, ਵੇ ਮੈਂ ਕੋਠੇ ਚੜ੍ਹ ਚੜ੍ਹ ਕੇ ਫਕੀਰਾ ਰਾਹ ਪਈ ਤੱਕਦੀ ਤੇਰਾ। ਛੇਤੀ ਪੌੜ ਫਕੀਰਾ ਵੇ, ਸੱਚੀ ਜੀ ਨਹੀਂ ਲੱਗਦਾ ਮੇਰਾ। ਛੇਤੀ ਪੌੜ ਬਜ਼ੁਰਗਾ ਵੇ, ਸੱਚੀ ਜੀ ਨਹੀਂ ਲੱਗਦਾ ਮੇਰਾ ਵੇ।
ਇਹ ਬਜ਼ੁਰਗੋ, ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਇਹ ਹੋਈ ਹੈ, ਸ਼ੁਰੂ ਸ਼ੁਰੂ ਚ ਹੋਈ ਹੈ, ਉਦੋਂ ਕੋਈ ਬੱਚਾ ਹੈ ਨਹੀਂ ਸੀ, ਹਨਾ? ਇਹ ਉਦੋਂ ਦੀ ਗੱਲ ਹੈ। ਗੜਬੜ ਤਾਂ ਚੱਲੀ, ਪਰ ਇੱਕ ਨਿਸ਼ਾਨੀ ਦਿੰਦਾ ਤੁਹਾਨੂੰ ਮੈਂ, ਕਿਸੇ ਦਾ ਨਹੀਂ ਕਹਿੰਦਾ, ਨਾ ਮੈਂ ਕਿਸੇ ਦੇ ਲਈ ਮਾੜੀ ਗੱਲ ਕਰਾਂ, ਨਾ ਮੈਨੂੰ ਲੋੜ ਹੈ ਕਰਨਾ। ਬਾਬੇ ਨੇ ਮਾੜੀ ਦੇ ਕਰਨ ਵਾਲਾ ਮਾੜੀ ਚ ਜਾਂਦਾ, ਕਦੇ ਸੁਖੀ ਨਹੀਂ ਬਣਦਾ। ਪਰ ਇਹ ਗੱਲ ਅਜਮਾਇਓ, ਜੇ ਤੁਹਾਡੇ ਨਾਲ ਧੋਖਾ ਹੋਇਆ ਨਾ ਤੇ ਸੁਖੀ ਹੋ ਵੀ। ਨਿਗਾਹ ਮਾਰ ਲਓ ਜੇ ਤੁਸੀਂ ਗਾਂਹ, ਬਾਬੇ ਨੇ ਕਰਨਾ, ਮੈਂ ਨਹੀਂ। 1, 2, 3। ਬਾਕੀ ਸਾਰੀਆਂ ਦੋ ਗੱਲਾਂ ਦੱਸੂਗਾ, ਬਹਿ ਕੇ ਦੱਸੂਗਾ। ਨਾ ਤਾਂ ਮੈਂ ਮੈਕ 'ਚ ਬੋਲਾਂ, ਨਾ ਮੈਂ ਦੁਨੀਆ 'ਚ ਦੱਸਾਂ, ਤੁਹਾਡੇ ਨਗਰ ਖੇੜੇ ਦਾ ਕੰਮ ਹੈ, ਬਹਿ ਕੇ ਦੱਸ ਦੂੰਗਾ ਆਰਾਮ ਨਾਲ, ਦੋ ਗੱਲਾਂ ਹੀ ਦੱਸਣੀਆਂ। ਹੁਣ ਮੈਨੂੰ ਇੱਕ ਛੋਟੀ ਜਿਹੀ ਗੱਲ ਦੱਸਿਓ ਜੇ, ਉਹ ਵੀ ਮੈਂ ਤੁਹਾਨੂੰ ਕੋਲ ਆ ਕੇ ਪੁੱਛੂੰਗਾ। ਬਾਬਾ ਜਸ ਕਰੀ।
ਵਾਜਾਂ ਮਾਰਾਂ ਦਰ ਤੇ ਵੇ, ਵੇ ਤੂੰ ਕਿੱਥੇ ਜਾ ਕੇ ਬਹਿ ਗਿਆ ਵੇ? ਛੇਤੀ ਮੁੜ ਕੇ ਆ ਜਾਊਗਾ, ਮੈਨੂੰ ਗੱਲ ਇੱਕੋ ਹੀ ਕਹਿ ਗਿਆ ਵੇ। ਛੇਤੀ ਮੁੜ ਕੇ ਆ ਜਾਊਗਾ, ਮੈਨੂੰ ਗੱਲ ਇੱਕੋ ਹੀ ਕਹਿ ਗਿਆ ਵੇ। ਵੇ ਮੈਂ ਕੋਠੇ ਚੜ੍ਹ ਚੜ੍ਹ ਕੇ, ਹਾਏ, ਵੇ ਮੈਂ ਕੋਠੇ ਚੜ੍ਹ ਚੜ੍ਹ ਕੇ ਫਕੀਰਾਂ ਰਾਹ ਪਈ ਤੱਕਦੀ ਤੇ।
ਲਓ ਬਜ਼ੁਰਗੋ, ਗੱਲ ਸੁਣੋ, ਖੜੇ ਹੋ ਜਾਓ। ਆ ਮਾਤਾ ਦਾ ਦਰਦ, ਤੁਹਾਡੀਆਂ ਬੇਟੀਆਂ ਸਭ ਤੰਦਰੁਸਤ ਰਹਿਣ, ਵਧੀਆ ਰਹਿਣ, ਨਾ ਇਹ ਮਾਤਾ ਨੂੰ ਕੋਈ ਦਿੱਕਤ ਆਵੇ, ਨਾ ਪਰੇਸ਼ਾਨੀ ਆਵੇ, ਸਹੀ ਰਹਿਣ। ਇੱਕ ਛੋਟਾ ਜਿਹਾ ਕੰਮ ਕਰ ਦੋਗੇ? ਇੱਕ ਤਾਂ ਮਿੱਠੀਆਂ ਰੋਟੀਆਂ ਬਣਾਉਣੀਆਂ 11 ਦਿਨ ਤੇ ਗਊ ਨੂੰ 4 ਦਿਨ। ਦੋ ਮਿੱਠੀਆਂ ਰੋਟੀਆਂ ਬਣਾ ਲਈਆਂ, ਗਊ ਨੂੰ 4 ਦਿਨ। ਕੋਈ ਕਿਸੇ ਬਾਬੇ ਦਾ ਨਾਂ ਨਹੀਂ ਲੈਣਾ, ਕੋਈ ਕਿਸੇ ਦਾ ਨਹੀਂ, ਸਿਰਫ ਆਪਦੇ ਰੱਬ ਨੂੰ ਯਾਦ ਕਰਕੇ ਪੁੰਨਦਾਨ ਹੀ ਕਰਨਾ। 11 ਦਿਨ ਕਰ ਦੋਗੇ? ਸਮਝ ਆ ਗਈ? ਜਦੋਂ ਇਹ ਮਾਤਾ ਦਾ ਸਰੀਰ ਸਹੀ ਹੋ ਜੇ, ਤੁਹਾਡੀਆਂ ਬੱਚੀਆਂ ਠੀਕ ਰਹਿਣ ਲੱਗ ਜਾਣ, ਇਹਨਾਂ ਦੇ ਘਰੇ ਧੂਣਾ ਲੱਗਣਾ, ਉਹਦੇ ਵਿੱਚ ਤੁਸੀਂ 21 ਇੱਟਾਂ ਨਵੀਆਂ ਦੇਣੀਆਂ ਇਹਨਾਂ ਨੂੰ ਲਿਆ ਕੇ। ਮੰਨਣਾ ਇਹਨਾਂ ਨੇ, ਲਾਉਣਾ ਇਹਨਾਂ ਨੇ, ਤੁਸੀਂ 21 ਇੱਟਾਂ ਦੇਣੀਆਂ ਕੱਲੀਆਂ।
ਤੇ ਸਾਰੀ ਉਮਰ ਧੀਆਂ ਤੇ ਤੁਹਾਨੂੰ ਕੁਛ ਹੋ ਜੇ, ਉਹਦਾ ਵਾਲੀ ਵਾਰਸ ਮੈਂ ਹਾਂ। ਇੰਨੇ ਚ ਹੀ ਭਲਾ, 21 ਇੱਟਾਂ ਚ ਭਲਾ, ਸਮਝਦੇ ਹੋ? ਹਾਂ, ਇੱਥੇ ਮਾਤਾ ਨੂੰ ਬਹਾ ਦਿਓ। ਚਲੇ ਆਓ।
ਵੇ ਮੈਂ ਕੋਠੇ ਚੜ੍ਹ ਚੜ੍ਹ ਕੇ, ਵੇ ਮੈਂ ਕੋਠੇ ਚੜ੍ਹ ਚੜ੍ਹ ਕੇ ਫਕੀਰਾਂ ਰਾਹ ਪਈ ਤੱਕਦੀ ਤੇਰਾ, ਛੇਤੀ ਬੌੜ ਤੂੰ ਨਿੱਕਿਆ ਵੇ, ਸੱਚੀ ਜੀ ਨਹੀਂ ਲੱਗਦਾ ਮੇਰਾ। ਛੇਤੀ ਬੌੜ ਤੂੰ ਨਿੱਕਿਆ ਵੇ, ਸੱਚੀ ਜੀ ਨਹੀਂ ਲੱਗਦਾ ਮੇਰਾ ਵੇ। ਕੰਨੀਂ ਮੁੰਦਰਾਂ ਪਾ ਲਈਆਂ, ਸਿਰ ਤੇ ਕੇਸ ਵੀ ਬਾਬਾ ਵਧਾ ਲਏ। ਤੇਰੇ ਨਾਂ ਤੇ ਬਜ਼ੁਰਗਾਂ ਦੇ ਮੈਂ ਤਾਂ ਕਿੰਨੇ ਢਾਲੇ ਲਾ ਲਏ। ਤੇਰੇ ਨਾਂ ਤੇ ਬਜ਼ੁਰਗਾਂ ਦੇ ਮੈਂ ਤਾਂ ਕਿੰਨੇ ਵੈਰੀ ਬਣਾ ਲਏ। ਵੇ ਮੈਂ ਕੋਠੇ ਚੜ੍ਹ ਚੜ੍ਹ ਕੇ, ਹਾਏ, ਵੇ ਮੈਂ ਕੋਠੇ ਚੜ੍ਹ ਚੜ੍ਹ ਕੇ, ਹਾਏ ਰਾਹ ਪਈ ਤੱਕਦੀ ਤੇਰਾ, ਛੇਤੀ ਬੌੜ ਤੂੰ ਨਿੱਕਿਆ ਵੇ, ਸੱਚੀ ਜੀ ਨਹੀਂ ਲੱਗਦਾ ਮੇਰਾ। ਛੇਤੀ ਬੌੜ ਤੂੰ ਨਿੱਕਿਆ ਵੇ, ਸੱਚੀ ਜੀ ਨਹੀਂ ਲੱਗਦਾ ਮੇਰਾ। ਛੇਤੀ ਬੌੜ ਚਾਨਣਾ ਵੇ, ਸੱਚੀ ਜੀ ਨਹੀਂ ਲੱਗਦਾ ਮੇਰਾ।
ਖੜੇ ਹੋ ਜਾਓ ਮਾਤਾ। ਸਹੀ 20 ਮਿੰਟਾਂ ਬਾਅਦ ਮਾਤਾ ਤੁਸੀਂ ਦੱਸਣਾ, ਠੀਕ ਹੈ ਜੀ, ਵੀ ਸਰੀਰ ਕਿਵੇਂ। ਜੇ ਅੱਜ ਤੋਂ ਬਾਅਦ ਮਾਤਾ ਤੇਰੇ ਸਰੀਰ ਨੂੰ ਦਿੱਕਤ ਨਹੀਂ ਆਉਂਦੀ, ਨਾ ਹੀ ਤੇਰੀਆਂ ਧੀਆਂ ਨੂੰ ਦਿੱਕਤ ਆਵੇ।
ਜਾਂ ਮਾਲਕ ਦੇ ਨਾਂ ਤੇ ਪੁੰਨਦਾਨ ਕਰਦੇ ਰਿਹਾ ਕਰੋ, ਬੇੜਾ ਪਾਰ। ਸਮਝਦੇ ਹੋ? ਧੋਖਾ ਕਰਨ ਵਾਲਾ ਜਿਹੜਾ ਕਰ ਗਿਆ, ਬਾਬਾ ਉਹਦਾ ਵੀ ਭਲਾ ਕਰੇ। ਸਮਝਦੇ ਹੋ? ਕਿਸੇ ਦਾ ਘਰ ਉਜਾੜ ਕੇ ਜੇ ਆਪਾਂ ਸੁੱਖ ਭਾਲਾਂਗੇ, ਕਦੇ ਨਹੀਂ ਮਿਲਦਾ। ਦੋ ਵੇਲੇ ਅਰਦਾਸ ਕਰਿਆ ਕਰੋ, ਦਾਤਾ ਸਭ ਨੂੰ ਹੀ ਸੁਖੀ ਰੱਖੇ। ਕੋਈ ਗੱਲ ਨਹੀਂ, ਜੇ ਪੁੱਤ ਹੈ ਨਹੀਂ ਤੇ ਧੀਆਂ ਵੀ ਪੁੱਤਾਂ ਵਰਗੀਆਂ, ਕੋਈ ਵੱਡੀ ਗੱਲ ਨਹੀਂ। ਠੀਕ ਹੈ ਜੀ, ਸਾਰੇ ਕੁਸ਼ਲ ਮੰਗਲ ਰਹੋਗੇ, ਠੀਕ ਰਹੋਗੇ। ਬਸ ਧੂਣੇ ਦੀਆਂ ਇੱਟਾਂ ਦੇ ਦਿਓ ਜਿਨ੍ਹਾਂ ਨੂੰ, ਬਾਕੀ ਕੁਝ ਨਹੀਂ ਕਰਨਾ। ਭਾਵੇਂ ਬਾਬੇ ਵਾਲੀਆਂ ਜੋਤਾਂ ਦਾ ਤੇਲ ਵੀ ਇੱਥੇ ਹੀ ਪਾ ਜਾਇਆ, ਤਾਂ ਵੀ ਤੁਹਾਡਾ ਮਨਜ਼ੂਰ। ਠੀਕ ਹੈ ਜੀ, ਟੇਕ ਕੇ ਮੱਥਾ ਬਹਿ ਜਾਓ, ਚੱਲ ਸਾਦਾ।